ਭੂਸਾ ਘਟਾ ਵਢਵਾ ਲੱਗਾ ਗੁੱਡੀ ਇਹਨੇ। ਮੈਂ ਕਿਹਾ ਨਾ ਪੁੱਠੇ ਕੰਮ। ਹੈਲੋ ਦੋਸਤੋ, ਕੀ ਹਾਲ ਚਾਲ ਆ? ਫੇਰ ਅੱਜ ਨਵੀਂ ਵੀਡੀਓ 'ਚ ਹਾਜ਼ਰ ਹੋ ਗਏ ਆ। ਡਾਉਣ ਲੱਗੇ, ਕਾਈਟ ਮੰਗਵਾਈਆਂ ਵਾ, ਵੇਖਦੇ ਲੈ ਕੇ ਆਉਂਦਾ ਵਾ ਤੇ ਡਾਉਂਦੇ ਆ। ਮੌਸਮ ਬਹੁਤ ਵਧੀਆ। ਇੱਕ ਪਿੱਛੇ ਵੀਡੀਓ ਬਣਾਈ ਸੀ, ਬਹੁਤ ਠੰਡ ਸੀ ਉਦਣ, ਹੁਣ ਠੀਕ ਹੋ ਗਿਆ ਮੌਸਮ ਕਿਉਂਕਿ ਮੀਂਹ ਮੂੰਹ ਪੈ ਗਏ ਆ ਨਾ, ਤਾਂ ਕਰਕੇ ਵਧੀਆ ਹੋ ਗਿਆ ਮੌਸਮ। ਮੰਗਾ ਲਿਆ ਵਾ ਮਖਲਾਊ ਕਾਰਡ ਚਿੱਟੇ ਕਲਰ ਦਾ, ਇਹ ਡਾਉਣ ਲੱਗੇ ਆ। ਡਾ ਕੇ ਤੇ ਪੇਚੇ ਪੂਚੇ ਲਾਉਂਦੇ ਆ। ਗੁੱਡੀਆਂ ਵਾਹਵਾ ਅੱਗੇ ਉੱਡੀਆਂ। ਹੁਣ ਗੁੱਡੀਆਂ ਦੀ ਬਹਾਰ ਆ ਗਈ, ਹੁਣ ਗੁੱਡੀਆਂ ਦੇ ਵਲੋਗ ਆਉਣੇ ਆ। ਕਦੀ ਆ ਗਿਆ, ਕਦੀ ਨਾ ਆਇਆ, ਕਦੀ ਆ ਗਿਆ। ਆਹ ਗੁੱਡਾ ਵੇਖ ਲਈਏ, ਸੈੱਟ ਵੀ ਹੈ ਕਿ ਐਵੇਂ ਹੀ ਆ। ਇਹ ਰਾਹ ਜੀ ਨਾ ਕੰਮ ਖਰਾਬ ਕਰ ਜੇ। ਗੁੱਡਾ ਲੈ ਗਿਆ ਆਪਣੇ ਵਰਗਾ ਇਹ। ਆਤਾ ਉਹ ਤਾਂ ਲਾਤਾ ਗੁੱਡਾ। ਗੁੱਡਾ ਪੂਰਾ ਐਨ ਲੱਗਣ ਡਿਆ, ਸੈੱਟ ਆ। ਹੁਣ ਅੱਗੇ ਵੇ ਹੁਣ ਪੇਚੇ ਪੂਚੇ ਲਾਉਣੇ ਆ। ਤੇ ਉਹਨੇ ਬੜੀ ਨਰਮ ਹੋ ਗਈ ਏ।
ਆ ਗਿਆ ਗੁੱਡਾ ਅੱਖਲ।
ਘੁੰਮ ਗਏ।
ਕਾਈਟ ਰੋਲਿੰਗ ਕਰਨ ਲੱਗੇ ਅਸੀਂ। ਆ ਵੇਖੋ ਸਾਡਾ ਗੁੱਡਾ ਆ ਡਿਆ ਜੇ, ਗੁੱਡਾ ਚੜੁੰਮਣ ਡਿਆ ਏ। ਨਹੀਂ ਚੜੁੰਬਿਆ ਗਿਆ।
ਦੋ ਤਿੰਨ ਗੁੱਡੀਆਂ ਵੜਤੀਆਂ ਵਾ। ਜ਼ੂਮ ਜਾਮ ਨਹੀਂ ਨਾ ਹੈਗਾ ਕੈਮਰੇ ਦਾ, ਨਹੀਂ ਤਾਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਸੀ ਕਿੱਥੇ ਬੰਨਣ ਡੇ ਗੁੱਡੀਆਂ। ਬੜੀ ਦੂਰ ਦੂਰ ਪੇਚੇ ਲੱਗਣ ਡੇ। ਉਹ ਗੁੱਡਾ ਲੱਗਾ ਨਾ ਵੇਖਣ ਡਿਆ।
ਲਿਆ ਪੇਚਾ।
ਹੁਣ ਆਹ ਪੇਚਾ ਲਾਉਣ ਲੱਗਾ, ਵੇਖਦੇ ਕੀ ਕਰਦਾ। ਮੈਂ ਚ ਵਢਵਾਣਾ ਦਵੇ, ਇੱਕੋ ਗੁੱਡਾ ਵਾ ਨਾ, ਇਹ ਵਢਵਾ ਤਾ ਤੇ ਕੰਮ ਖਰਾਬ ਹੋ ਜਾਣਾ। ਉਹ ਪੇਚਾ ਲਾਉਣ ਡਿਆ ਏ, ਪਤਾ ਨੀ ਕਿਹਦੇ ਨਾਲ।
ਸੇਮ ਸੇਮ ਗੁੱਡਾ ਹੈ।
ਆਹ ਪੇਚੇ ਲਾਉਣ ਡਿਆ। ਉੱਤੇ ਆਉਂਦੀ ਰੱਖ ਉਹਦੇ, ਉੱਤੋਂ ਦੀ ਘੁਮਾ ਕੇ ਢਿੱਲ ਦੇ।
ਹਾਂ ਤੇ ਕਰੇ ਉਹ ਸਾਲਾ ਠਾਂ ਹੀ ਕਰੀ ਜਾਂਦਾ। ਟਾਵਰ ਨਾ ਨਾ ਅੜ ਜੇ।
ਭੂਸੇ ਕੰਮ ਨਾ ਕਰ। ਭੂਸਿਆ ਕੱਟਿਆ ਆ, ਭੂਸਾ ਕੱਟਾ ਬਣਵਾ ਕੇ ਲਗਾ ਗੁੱਡੇ ਨੂੰ। ਮੈਂ ਕਿਹਾ ਨਾ ਪੁੱਠੇ ਕੰਮ ਕਰ, ਪੇਚਾ ਪਵਾ ਕੇ ਰੱਖਦਾ, ਉਹ ਗੁੱਡਾ ਥੱਲੇ ਵਾੜਨਾ ਮੈਂ ਅੱਜ। ਹੁਣ ਪਤਾ ਨੀ ਕੀ ਹੋਇਆ। ਜੇ ਗੁੱਡਾ ਵੱਢਿਆ ਗਿਆ ਤੇ ਗੁੱਡਾ ਵੀ ਲੈ ਗਿਆ ਹੋਊਗਾ। ਜੇ ਵੱਢਿਆ ਗਿਆ ਉਹਦੇ ਨਾਲ ਨਾ ਅੜ ਜੀ ਟਾਵਰ ਨਾਲ। ਤੈਨੂੰ ਮੈਂ ਕਿਹਾ ਸੀ ਨਾ ਲਾ। ਹੁਣ ਮੁੰਡ ਪੰਗੇ ਜੇ ਪਾ ਲਏ ਇਹਨੇ। ਗੁੱਡਾ ਆਪਣਾ ਨਾ ਜਾਣ ਦੀ ਥਾਂ ਨੂੰ ਚੱਲ ਗਿਆ ਈ। ਵੜ।
ਚਾ ਪੈ ਗਿਆ ਇੱਧਰ, ਉਹ ਵੜਤਾ ਏ। ਉਹ ਵੇਖੋ, ਵੇਖੋ, ਗੁੱਡਾ ਵੜਤਾ ਏ, ਵੜਤਾ ਏ ਇਹਨੇ ਗੁੱਡਾ।
ਹਨੇਰਾ ਪੈ ਗਿਆ, ਪਰ ਆਪਣੀ ਕਾਈਟ ਹਾਲੇ ਵੀ ਉੱਥੇ ਹੀ ਜੰਮੀ ਹੈ। ਸੱਤ ਅੱਠ ਵੜਤੀਆਂ ਵਾ, ਪਰ ਉੱਥੋਂ ਹੱਲਣ ਦਾ ਨਾਂ ਨਹੀਂ ਲੈਣ ਡਈ। ਹੁਣ ਜਾਪਦਾ ਵਲੋਗ ਵਾਹਵਾ ਲੰਬਾ ਹੋ ਗਿਆ, ਇੱਥੇ ਬੰਦ ਕਰਨਾ ਪੈਣਾ ਵੀਡੀਓ ਨੂੰ। ਫੇਰ ਬਣਾਵਾਂਗੇ ਅਗਲੀ ਵੀਡੀਓ 'ਚ। ਚਲੋ ਮਿਲਦੇ।